ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਬਣਾਵਾਂਗੇ ਆਪਾਂ ਬਹੁਤ ਹੀ ਵਧੀਆ ਟੇਸਟੀ ਇੱਕ ਚੀਜ਼, ਜਿਹੜੀ ਆਪਾਂ ਬਚਪਨ ਵਿੱਚ ਬਹੁਤ ਜ਼ਿਆਦਾ ਖਾਂਦੇ ਹੁੰਦੇ ਸੀ, ਇਮਲੀ ਵਾਲੇ ਗੋਲੇ, ਜਿਹੜੇ ਆਪਾਂ ਸਾਰਿਆਂ ਨੂੰ ਬਹੁਤ ਪਸੰਦ ਆਉਂਦੇ ਆ। ਤੇ ਇਹ ਮੈਂ ਬਹੁਤ ਜ਼ਿਆਦਾ ਲੈ ਲੈ ਕੇ ਖਾਂਦੀ ਹੁੰਦੀ ਸੀ ਤੇ ਅੱਜ ਆਪਾਂ ਇਹ ਘਰੇ ਬਣਾਉਣੇ ਸਿਖਾਵਾਂਗੇ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ। ਕੋਈ ਬਹੁਤਾ ਆਪਾਂ ਨੂੰ ਸਮਾਨ ਨਹੀਂ ਚਾਹੀਦਾ ਇਹਦੇ ਵਾਸਤੇ। ਤੇ ਚਲੋ ਆਪਾਂ ਇਹ ਬਣਾਉਣੇ ਆ, ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਉਣਾ। ਇਹਦੇ ਲਈ ਆਪਾਂ ਪਾਣੀ ਰੱਖਤਾ ਗਰਮ, ਗਲਾਸ ਕੁ ਪਾਣੀ ਤੁਸੀਂ ਗਰਮ ਰੱਖ ਦੇਣਾ। ਤੇ ਆਪਾਂ ਇੱਧਰ ਲੈ ਲਈ ਇਮਲੀ। ਇਮਲੀ ਪਈ ਸੀ ਥੋੜ੍ਹੀ ਜਿਹੀ ਆਪਣੇ ਕੋਲ। ਜਿੰਨੀ ਕੁ ਇਮਲੀ ਦੇ ਤੁਸੀਂ ਬਣਾਉਣੇ, ਥੋੜ੍ਹੇ ਬਣਾਉਣੇ, ਜ਼ਿਆਦਾ ਬਣਾਉਣੇ, ਉਸੇ ਹਿਸਾਬ ਨਾਲ ਤੁਸੀਂ ਇਮਲੀ ਲੈ ਲਓ। ਤੇ ਇਹ ਤਾਂ ਥੋੜ੍ਹੀ ਜਿਹੀ ਇਮਲੀ ਮੈਂ ਮੰਗਾਈ ਸੀ ਤੇ ਇਹਦੇ ਆਪਾਂ ਬਣਾ ਕੇ ਵਿਖਾਵਾਂਗੇ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ। ਘਰ ਵਿੱਚ ਹੀ ਆਪਾਂ ਬਣਾ ਸਕਦੇ ਤੇ ਬਹੁਤ ਹੀ ਇਹ ਜ਼ਿਆਦਾ ਟੇਸਟੀ ਲੱਗਦੇ ਆ। ਤੇ ਆਪਾਂ ਇਮਲੀ ਇਸ ਤਰ੍ਹਾਂ ਕੋਈ ਵੱਡੇ ਭਾਂਡੇ ਵਿੱਚ, ਕੌਲੇ 'ਚ ਪਾ ਲੈਣੀ ਹੈ ਤੇ ਇਹਦੇ ਵਿੱਚ ਆਪਾਂ ਫਿਰ ਜਿਹੜਾ ਉਬਲਦਾ ਪਾਣੀ ਪਾਵਾਂਗੇ। ਜਿਹੜਾ ਰਿੱਝਿਆ ਹੋਇਆ ਪਾਣੀ ਜਦੋਂ ਆਪਾਂ ਪਾਵਾਂਗੇ ਤੇ ਥੋੜ੍ਹਾ ਜਿਹਾ ਛੇਤੀ ਆਪਣੀ ਇਮਲੀ ਹੈ ਜਿਹੜੀ, ਇਹਦਾ ਪਲਪ ਛੇਤੀ ਜਲਦੀ ਬਣ ਜਾਏਗਾ ਤੇ ਸੌਖੇ ਤਰੀਕੇ ਨਾਲ ਜਿਹੜੀ ਆਪਣੀ ਇਮਲੀ ਹੈ ਜਿਹੜੀ ਸਾਰੀ ਉੱਪਰ ਨੂੰ ਉਬਲ ਕੇ ਆ ਜਾਏਗੀ। ਤੇ ਇਸ ਕਰਕੇ ਆਪਾਂ ਨਾ ਇਹਦੇ 'ਚ ਗਰਮ ਪਾਣੀ ਪਾਇਆ ਤੇ ਜੇ ਤੁਹਾਨੂੰ ਜਲਦੀ ਨਹੀਂ ਗੀ ਤਾਂ ਤੁਸੀਂ ਆਪਣਾ ਠੰਡਾ ਪਾਣੀ ਪਾ ਕੇ ਵੀ ਇਹਨੂੰ 2 ਕੁ ਘੰਟਿਆਂ ਲਈ ਭਿਉਂ ਕੇ ਰੱਖ ਦਿਓ ਤੇ ਉਹਦੇ ਨਾਲ ਆਪਣੀ ਇਮਲੀ ਜਿਹੜੀ ਵਧੀਆ ਤਿਆਰ ਹੋ ਜਾਂਦੀ ਹੈ। ਤੇ ਕਿਉਂਕਿ ਫਿਰ ਆਪਾਂ ਇਹਦਾ ਪਲਪ ਕੱਢ ਲਾਂਗੇ ਤੇ ਪਲਪ ਕੱਢ ਕੇ ਤੇ ਫਿਰ ਆਪਾਂ ਇਹਦੇ ਜਿਹੜੇ ਇਮਲੀ ਦੇ ਗੋਲੇ ਤੁਹਾਨੂੰ ਬਣਾਉਣੇ ਦੱਸਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਇਮਲੀ ਨੂੰ ਚੰਗੀ ਤਰ੍ਹਾਂ ਭਿਉਂ ਦਿੱਤਾ ਗਰਮ ਪਾਣੀ ਦੇ ਵਿੱਚ। ਇਹਦੇ ਵਿੱਚ ਆਪਾਂ ਹੋਰ ਕੁਛ ਨਹੀਂ ਪਾਉਣਾ ਹਜੇ, ਬਸ ਇਹਨੂੰ ਆਪਾਂ ਭਿਉਂ ਕੇ ਇਸੇ ਤਰ੍ਹਾਂ ਰੱਖ ਦੇਣਾ। ਤੇ ਆਪਾਂ ਆਹ ਵੇਖੋ, ਆਪਣਾ ਹੁਣ ਜਿਹੜਾ ਅੱਧਾ ਘੰਟਾ ਹੋ ਗਿਆ ਆਪਣੀ ਇਮਲੀ ਭਿਉਂਤੀ ਨੂੰ ਤੇ ਆਪਣਾ ਜਿਹੜੀ ਇਮਲੀ ਹੈ ਜਿਹੜੀ ਨਾ ਘੁਲਣੀ ਸ਼ੁਰੂ ਹੋ ਗਈ ਹੈ। ਤੇ ਹੁਣ ਆਪਾਂ ਇਹਨੂੰ ਹੱਥਾਂ ਨਾਲ ਇਸ ਤਰ੍ਹਾਂ ਮੈਸ਼ ਕਰ ਕਰਕੇ ਤੇ ਇਹਨੂੰ ਸਾਰੀ ਇਮਲੀ ਜਿਹੜੀ ਆਪਣੀ, ਜਿਹੜੀਆਂ ਗਿੜਕਾਂ ਵਗੈਰਾ ਤੇ ਜਾਂ ਜਿਹੜੀਆਂ ਛਿੱਲੜਾਂ ਛੁੱਲੜਾਂ, ਇਹ ਸਾਰੀਆਂ ਆਪਾਂ ਬਾਹਰ ਕੱਢ ਦੇਣੀਆਂ ਤੇ ਇਹਨੂੰ ਆਪਾਂ ਛਾਨਣੀ ਦੇ ਵਿੱਚ ਚੰਗੀ ਤਰ੍ਹਾਂ ਛਾਣ ਲਾਂਗੇ। ਇਸ ਤਰ੍ਹਾਂ ਜਿਹੜਾ ਪਲਪ ਪੈਂਦਾ ਇਹ ਆਪਾਂ ਕੱਢ ਲੈਣਾ ਤੇ ਇਸ ਤਰ੍ਹਾਂ ਆਪਾਂ ਹੱਥਾਂ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਪਹਿਲੋਂ ਆਪਾਂ ਮਸਲ ਲੈਂਦੇ ਹਾਂ। ਮਸਲ ਕੇ ਤੇ ਫਿਰ ਆਪਾਂ ਇਹਦਾ ਇਸ ਤਰ੍ਹਾਂ ਪੋਣੀ ਲੈ ਕੇ ਤੇ ਇਹਦਾ ਸਾਰਾ ਜਿਹੜਾ ਪਲਪ ਇਸ ਤਰ੍ਹਾਂ ਕੱਢ ਲੈਣਾ, ਵੇਖੋ ਇਸ ਤਰੀਕੇ ਨਾਲ। ਤੇ ਆਪਾਂ ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਪਾਉਣਾ ਕਿਉਂਕਿ ਆਪਾਂ ਨੂੰ ਇਮਲੀ ਦੇ ਗੋਲੇ ਆਪਾਂ ਬਣਾਉਣੇ ਆ, ਇਸ ਕਰਕੇ ਆਪਾਂ ਨੂੰ ਸੰਘਣਾ ਹੀ ਇਹਦਾ ਜਿਹੜਾ ਬੈਟਰ ਚਾਹੀਦਾ। ਇਸ ਕਰਕੇ ਆਪਾਂ ਜਿੰਨਾ ਸੰਘਣਾ ਰੱਖਾਂਗੇ ਉਨਾ ਹੀ ਆਪਾਂ ਨੇ ਜਲਦੀ ਬਣਨਗੇ, ਕਿਉਂਕਿ ਜੇ ਪਤਲਾ ਹੋਊਗਾ ਤੇ ਆਪਾਂ ਨੂੰ ਉਨਾ ਹੀ ਪਾਣੀ ਸੁਕਾਉਣ ਦੇ ਵਿੱਚ ਆਪਣਾ ਜਿਹੜਾ ਨਾ ਟਾਈਮ ਲੱਗੇਗਾ। ਇਸ ਤਰ੍ਹਾਂ ਆਪਾਂ ਇਹਨੂੰ ਰੱਖ ਦਿੱਤਾ ਹੀਟਰ ਦੇ ਉੱਤੇ ਤੇ ਹੁਣ ਆਪਾਂ ਇਹਨੂੰ ਉਬਾਲਾਂਗੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨ੍ਹਣਾ ਤੇ ਇਹ ਕਿਉਂਕਿ ਇਹਨਾਂ ਨੂੰ ਆਪਾਂ ਸੰਘਣਾ ਬਿਲਕੁਲ ਐ ਇਸ ਤਰ੍ਹਾਂ ਕਰ ਲੈਣਾ ਕਿ ਆਪਣੇ ਜਿਹੜੇ ਨਾ ਲੱਡੂ ਵੱਟੇ ਜਾਣ, ਇਸ ਤਰੀਕੇ ਦਾ ਹੋਣਾ ਚਾਹੀਦਾ ਜਿਹੜਾ ਆਪਣਾ ਬੈਟਰ। ਤੇ ਇਹਦੇ ਵਿੱਚ ਆਪਾਂ ਹੁਣ ਵਿੱਚ ਇਹਦੇ ਥੋੜ੍ਹੀ ਜਿਹੀ ਪਾ ਦਾਂਗੇ ਖੰਡ ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾਇਆ। ਤੇ ਥੋੜ੍ਹੀ ਜਿਹੀ ਪਹਿਲਾਂ ਨਮਕ ਪਾਤਾ, ਕਿਉਂਕਿ ਉਹ ਮੇਰੇ ਤੋਂ ਵੀਡੀਓ ਬਣਾਈ ਨਹੀਂ ਗਈ। ਤੇ ਇਹਦੇ ਵਿੱਚ ਪਹਿਲਾਂ ਮੈਂ ਥੋੜ੍ਹਾ ਨਮਕ ਪਾਇਆ ਤੇ ਫਿਰ ਥੋੜ੍ਹੀ ਜਿਹੀ ਪਾਈ ਖੰਡ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ ਜਦੋਂ ਤੱਕ ਇਹ ਚੰਗਾ ਸੰਘਣਾ ਨਹੀਂ ਹੋ ਜਾਂਦਾ। ਤੇ ਇਹਨੂੰ ਪੂਰੀ ਤਰ੍ਹਾਂ ਆਪਾਂ ਪਕਾਵਾਂਗੇ ਚੰਗੀ ਤਰ੍ਹਾਂ ਪੂਰੀ, ਜਿਹੜੀ ਜਦੋਂ ਇਹਦੀ ਕੰਸਿਸਟੈਂਸੀ ਜਿਹੜੀ ਨਾ, ਜਦੋਂ ਜੰਮਣ, ਜਿਵੇਂ ਆਪਣਾ ਲੱਡੂ ਵੱਟਣ ਵਾਲਾ ਸਿਸਟਮ ਜਿਹਾ ਇਹਦਾ ਬਣ ਜਾਏਗਾ, ਉਦੋਂ ਆਪਾਂ ਇਹਨੂੰ ਬੰਦ ਕਰਨਾ ਗੈਸ ਨੂੰ। ਵੇਖੋ, ਆਪਣਾ ਬਿਲਕੁਲ ਸੰਘਣਾ ਹੁੰਦਾ ਜਾਂਦਾ ਤੇ ਜਦੋਂ ਇਹ ਐਵੇਂ ਇਕੱਠਾ ਹੋਣ ਲੱਗ ਜੂਗਾ, ਉਦੋਂ ਆਪਾਂ ਨੂੰ ਪਤਾ ਲੱਗ ਜੂਗਾ ਕਿ ਇਹ ਆਪਣੇ ਲੱਡੂ ਵੱਟਣ ਦੇ ਤਿਆਰ, ਵੀ ਇਹਦੇ ਆਪਾਂ ਨਾ ਲੱਡੂ ਵੱਟ ਸਕਦੇ ਹਾਂ ਇਸ ਤਰੀਕੇ ਦੇ। ਤੇ ਵੇਖੋ, ਆਪਣਾ ਜਿਹੜਾ ਸੰਘਣਾ ਹੋਣਾ ਸ਼ੁਰੂ ਹੋ ਗਿਆ। ਤੇ ਇਸ ਤਰ੍ਹਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾ ਲਾਂਗੇ। ਪਕਾ ਕੇ ਤੇ ਫਿਰ ਆਪਾਂ ਇਹਨੂੰ ਠੰਡਾ ਕਰਕੇ ਤੇ ਫਿਰ ਆਪਾਂ ਇਹਦੇ ਜਿਹੜੇ ਲੱਡੂ ਵੱਟਾਂਗੇ। ਜਿਹੜੇ ਲੱਡੂ ਹੈ ਇਮਲੀ ਵਾਲੇ ਲੱਡੂ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ, ਕਿਉਂਕਿ ਆਪਾਂ ਦੁਕਾਨਾਂ ਤੋਂ ਵੀ ਲਿਆ ਲਿਆ ਕੇ ਬਚਪਨ ਵਿੱਚ ਖਾਂਦੇ ਹੁੰਦੇ ਸੀ ਤੇ ਬਹੁਤ ਹੀ ਵਧੀਆ ਟੇਸਟੀ ਲੱਗਦੇ ਆ। ਤੇ ਇਸ ਤਰ੍ਹਾਂ ਆਪਣਾ ਜਿਹੜਾ ਇਹ ਬਣ ਕੇ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਹੋਰ ਕੁਛ ਨਹੀਂ ਪਾਇਆ, ਸਿਰਫ ਇੱਕ ਥੋੜ੍ਹੀ ਜਿਹੀ ਖੰਡ ਪਾਈ ਤੇ ਥੋੜ੍ਹਾ ਜਿਹਾ ਲੂਣ ਪਾਇਆ। ਤੇ ਇਹਨੂੰ ਆਪਾਂ ਹੁਣ ਠੰਡਾ ਹੋਣ ਦਿਆਂਗੇ। ਠੰਡਾ ਜਦੋਂ ਹੋ ਜਾਏਗਾ ਤੇ ਫਿਰ ਆਪਾਂ ਇਹਦੇ ਜਿਹੜੇ ਨਾ ਲੱਡੂ ਜਿਹੜੇ ਆ ਵੱਟਾਂਗੇ। ਤੇ ਇਸ ਤਰ੍ਹਾਂ ਆਪਣਾ ਜਿਹੜੇ ਆ ਹੁਣ ਆਪਾਂ ਲੱਡੂ ਵੱਟ ਕੇ ਤੁਹਾਨੂੰ ਵਿਖਾਉਣੇ ਆ। ਵੇਖੋ, ਆਪਣਾ ਠੰਡਾ ਹੋ ਗਿਆ ਤੇ ਇੱਥੇ ਨਾ ਮੈਂ ਥੋੜ੍ਹੀ ਜਿਹੀ ਪਿਸੀ ਹੋਈ ਖੰਡ ਲਈ ਹੈ ਨਾਲ। ਇਹਦੇ ਨਾਲ ਥੋੜ੍ਹੇ ਜਿਹੇ ਸੌਖੇ ਵੱਟੇ ਜਾਣਗੇ ਤੁਹਾਡੇ, ਕਿਉਂਕਿ ਇਹ ਨਾ ਚਿਪਚਿਪੇ ਜਿਹੇ ਹੋ ਜਾਂਦੇ। ਇਸ ਕਰਕੇ ਇਹਨੂੰ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਪਿਸੀ ਹੋਈ ਖੰਡ ਦੇ ਵਿੱਚ ਆਪਾਂ ਇਹਨੂੰ ਲਬੇੜ ਲਬੇੜ ਕੇ ਤੇ ਫਿਰ ਆਪਾਂ ਇਹਦੇ ਲੱਡੂ ਵੱਟਾਂਗੇ ਨਾ, ਤਾਂ ਬਹੁਤ ਹੀ ਸੋਹਣੇ ਗੋਲ ਗੋਲ ਜਿਹੜੇ ਆਪਣੇ ਲੱਡੂ ਇਹ ਵਟੀਂਦੇ ਆ। ਇਸ ਤਰੀਕੇ ਨਾਲ ਆਪਾਂ ਇਹ ਜਿਹੜੀ ਖੰਡ ਹੈ ਨਾ, ਮੈਂ ਮਿਕਸੀ ਦੇ ਵਿੱਚ ਪੀਹ ਲਈ ਸੀ, ਪੀਹ ਕੇ ਰੱਖੀ ਹੋਈ ਹੈ, ਕਦੋਂ ਵੀ ਜ਼ਰੂਰਤ ਪੈਂਦੀ ਤੇ ਆਪਾਂ ਵਰਤ ਲਈਦੀ। ਇਸ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਆਪਣੀ ਪੀਸੀ ਹੋਈ ਖੰਡ ਲਾ ਕੇ ਤੇ ਇਹਦੇ ਆਪਾਂ ਜਿਹੜੇ ਗੋਲੇ ਆ ਵੱਟ ਲਾਂਗੇ ਸੌਖੇ ਤਰੀਕੇ ਨਾਲ। ਤੇ ਜੇ ਤੁਸੀਂ ਚੀਨੀ ਨਹੀਂ ਲਾਉਣੀ ਚਾਹੁੰਦੇ ਤੇ ਹੱਥਾਂ ਨੂੰ ਥੋੜ੍ਹਾ ਜਿਹਾ ਆਪਣਿਆਂ ਨੂੰ ਤੇਲ ਲਾ ਲਓ, ਤੇਲ ਲਾ ਕੇ ਤੇ ਫਿਰ ਤੁਸੀਂ ਗੋਲੇ ਵੱਟ ਸਕਦੇ। ਤੇ ਵੇਖੋ, ਆਪਣੇ ਗੋਲੇ ਵੱਟ ਲਏ ਆਪਾਂ ਸਾਰੇ ਤੇ ਬਹੁਤ ਹੀ ਵਧੀਆ ਬਣੇ ਆ, ਬਹੁਤ ਹੀ ਟੇਸਟੀ, ਜਿਹੜੇ ਆਪਾਂ ਬਾਜ਼ਾਰ ਚੋਂ ਲਿਆਉਂਦੇ ਆ, ਬਾਜ਼ਾਰ ਨਾਲੋਂ ਵੀ ਟੇਸਟੀ ਬਣੇ ਆ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।